ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਇੱਕ ਨਵੀਂ ਵੀਡੀਓ। ਨਵੀਂ ਵੀਡੀਓ ਦੇ ਵਿੱਚ ਨਵੀਂ ਰੈਸਪੀ। ਨਵੀਂ ਰੈਸਪੀ 'ਚ ਆਪਾਂ ਦਿਖਾਵਾਂਗੇ ਤੁਹਾਨੂੰ 2 ਜਾਂ 3 ਮਿੰਟਾਂ ਦੇ ਵਿੱਚ ਐਗ ਸੈਂਡਵਿਚ ਬਣਾਉਣਾ। ਇਹ ਬਹੁਤ ਹੀ ਸਿੰਪਲ ਆ, ਜਮਾਂ ਹੀ ਸਿੰਪਲ ਰੈਸਪੀ ਤੇ ਬਹੁਤ ਹੀ ਘੱਟ ਮਟੀਰੀਅਲ ਦੇ ਨਾਲ। ਤੇ ਚਲੋ ਕਰਦੇ ਆ ਸ਼ੁਰੂ। ਇਹਦੇ ਵਿੱਚ ਪਾਉਣਾ ਕੀ ਕੀ ਆ? ਇਹਦੇ ਲਈ ਆਪਾਂ ਨੂੰ ਆਂਡੇ ਚਾਹੀਦੇ ਆ ਤੇ ਬ੍ਰੈਡ ਚਾਹੀਦੇ ਆ। ਬ੍ਰੈਡ ਤੁਸੀਂ ਵਾਈਟ, ਬਰਾਊਨ ਕੋਈ ਵੀ ਲੈ ਸਕਦੇ ਆ। ਉਹਦੇ ਲਈ ਚਾਹੀਦੀ ਆਪਾਂ ਨੂੰ ਸੌਸ। ਸੌਸ ਆਪਾਂ ਬ੍ਰੈਡ ਦੇ ਵਿੱਚ ਲਾਉਣੀ ਆ ਉਹਦੇ ਕਰਕੇ। ਤੇ ਆਪਾਂ ਨੂੰ ਦੇਸੀ ਘੀ ਚਾਹੀਦਾ, ਦੇਸੀ ਘੀ, ਓਲੀਵ ਆਇਲ, ਤੁਸੀਂ ਸਰੋਂ ਦਾ ਤੇਲ ਕੋਈ ਵੀ ਲਾ ਸਕਦੇ ਆ। ਇਹ ਜਸਟ ਆਪਾਂ ਤਵੇ ਤੇ ਲਾਉਣਾ ਕਿ ਆਪਣਾ ਜਿਹੜਾ ਆਂਡਾ ਆ ਜਦੋਂ ਪੱਕ ਰਿਹਾ ਉਹ ਥੱਲੇ ਨਾ ਲੱਗੇ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਆ ਸੀਜ਼ਨਿੰਗ। ਇਹ ਗਾਰਲਿਕ ਦੀ ਆ, ਗਾਰਲਿਕ ਦਾ ਪਾਊਡਰ ਇੱਕ ਤਰ੍ਹਾਂ ਦਾ। ਤੁਸੀਂ ਕੋਈ ਵੀ ਨੂਣ, ਮਿਰਚ, ਮਸਾਲਾ ਕੋਈ ਵੀ ਐਗ ਜਦੋਂ ਪਕਾਉਂਦੇ ਆ ਉਹਦੇ ਵਿੱਚ ਪਾ ਸਕਦੇ ਆ। ਚਲੋ ਆਪਾਂ ਹੁਣ ਕਰਦੇ ਆ ਸ਼ੁਰੂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜੋ ਤੁਹਾਡੇ ਕੋਲ ਘੀ ਜਾਂ ਤੇਲ ਕੋਈ ਵੀ ਹੋਊਗਾ ਉਹ ਲੈ ਕੇ ਸਭ ਤੋਂ ਪਹਿਲਾਂ ਤਵੇ ਜਾਂ ਆਪਾਂ ਫਰਾਈ ਪੈਨ ਤੇ ਪਾਵਾਂਗੇ। ਘੀ ਆਪਾਂ ਇਹਦੇ ਦਿੱਤਾ ਪਾ, ਹੁਣ ਆਪਾਂ ਇਹਦੇ ਤੇ ਥੋੜਾ ਜਿਹਾ ਬ੍ਰੈਡ ਨੂੰ ਕਰਾਂਗੇ ਗਰਮ। ਸੋ ਚੰਗੀ ਤਰ੍ਹਾਂ ਰੜ ਜੇ, ਥੋੜਾ ਜਿਹਾ ਕਰੰਚੀ ਜਿਹਾ ਹੋ ਜੇ, ਨਾ ਕਿ ਆਪਾਂ ਕੱਚਾ ਖਾਈਏ। ਹਾਂਜੀ, ਤੁਸੀਂ ਦੇਖ ਸਕਦੇ ਆ ਬ੍ਰੈਡ ਇਦਾਂ ਆਪਣੀ ਪੱਕ ਗਈ, ਇੰਨੀ ਕੁ ਰੜ ਗਈ ਆ। ਸੋ ਇਹਨੂੰ ਆਪਾਂ ਹੁਣ ਕੱਢ ਲਾਂਗੇ। ਹੁਣ ਆਪਾਂ ਇਹਦੇ ਵਿੱਚ ਹੋਰ ਘੀ ਪਾ ਕੇ ਤੇ ਹੁਣ ਆਪਾਂ ਆਂਡੇ ਨੂੰ ਤਲਾਂਗੇ। ਤੁਸੀਂ ਦੇਖ ਸਕਦੇ ਘੀ ਆਪਾਂ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਆਪਣਾ ਘੁਮਾ ਲਿਓ ਕਿ ਜਿਹੜਾ ਤੁਹਾਡਾ ਘੀ ਆ ਉਹ ਤਵੇ ਜਾਂ ਫਰਾਈ ਪੈਨ ਤੇ ਸਾਰੇ ਕਿਤੇ ਚੱਲ ਜਾਵੇ, ਕਿਉਂਕਿ ਫਿਰ ਨਹੀਂ ਆਂਡਾ ਚਿਪਕ ਜਾਂਦਾ ਹੈ ਜੇ ਕਿਸੇ ਪਾਸੋਂ ਰਹਿ ਜੇ।